ਅੰਮ੍ਰਿਤਸਰ ਦੇ ਮਜੀਠਾ ਵਿੱਚ ਨਕਲੀ ਸ਼ਰਾਬ ਪੀਣ ਨਾਲ 15 ਲੋਕਾਂ ਦੀ ਮੌਤ ਹੋ ਗਈ। ਮ੍ਰਿਤਕ ਮਜੀਠਾ ਦੇ ਤਿੰਨ ਪਿੰਡਾਂ ਨਾਲ ਸੰਬੰਧਿਤ ਦੱਸੇ ਜਾ ਰਹੇ ਹਨ। ਇਹਨਾਂ ਵਿੱਚ ਪਿੰਡ ਭੰਗਾਲੀ, ਮਰੜੀ ਕਲਾਂ ਤੇ ਥਰੀਏਵਾਲ ਦੇ ਨੌਜਵਾਨ ਸ਼ਾਮਲ ਸਨ। ਇਸ ਮਾਮਲੇ ਵਿੱਚ Punjab ਸਰਕਾਰ ਨੇ ਵੀ ਵੱਡਾ ਐਕਸ਼ਨ ਲਿਆ। ਜਾਣਕਾਰੀ ਮੁਤਾਬਕ ਇਸ ਨਕਲੀ ਸ਼ਰਾਬ ਰੈਕਟ ਦੇ ਕਿੰਗਪਿਨ ਤੇ ਮੁੱਖ ਸਪਲਾਇਰ ਸਣੇ 6 ਮੁਲਾਜ਼ਮਾਂ ਨੂੰ 7 ਘੰਟਿਆਂ ਦੇ ਅੰਦਰ-ਅੰਦਰ ਗ੍ਰਿਫਤਾਰ ਕਰ ਲਿਆ ਗਿਆ। ਗ੍ਰਿਫਤਾਰ ਕੀਤੇ ਗਏ ਮੁਲਜ਼ਮਾਂ ਦੀ ਪਹਿਚਾਣ ਪ੍ਰਭਜੀਤ ਸਿੰਘ, ਕੁਲਬੀਰ ਸਿੰਘ ਉਰਫ ਜੱਗੂ, ਸਾਹਿਬ ਸਿੰਘ ਉਰਫ ਸਰਾਏ ਵਾਸੀ ਮਾਰੜੀ ਕਲਾਂ, ਗੁਰਜੰਟ ਸਿੰਘ ਤੇ ਨਿੰਦਰ ਕੌਰ ਵਾਸੀ ਥੀਰੇਵਾਲ ਵਜੋਂ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਸ਼ਰਾਬ ਰੈਕਟ ਦਾ ਕਿੰਗਪਿਨ ਸਾਹਿਬ ਸਿੰਘ ਤੇ ਪ੍ਰਭਜੀਤ ਸਿੰਘ ਨਕਲੀ ਸ਼ਰਾਬ ਸਪਲਾਈ ਕਰਨ ਦਾ ਮਾਸਟਰਮਾਈਂਡ ਸੀ। ਗ੍ਰਿਫਤਾਰ ਮੁਲਜ਼ਮ ਕੁਲਬੀਰ ਸਿੰਘ ਉਰਫ ਜੱਗੂ ਮੁੱਖ ਮੁਲਜ਼ਮ ਪ੍ਰਭਜੀਤ ਦਾ ਭਰਾ ਸੀ। ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ ਵੱਲੋਂ ਇਹਨਾਂ ਗ੍ਰਿਫਤਾਰੀਆਂ ਦੀ ਪੁਸ਼ਟੀ ਕੀਤੀ ਹੈ। ਉਹਨਾਂ ਦੱਸਿਆ ਹੈ ਕਿ ਇਹਨਾਂ ਮੁਲਜ਼ਮਾਂ ਦੇ ਖਿਲਾਫ ਐਕਸਾਈਜ਼ ਐਕਟ ਤਹਿਤ ਬੀਐਨਸੀ ਦੀ ਧਾਰਾ 105 ਤੇ 61 ਏ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ।
ਇਹ ਜੀ ਰਾਤੀ ਸ਼ਾਮਾਂ ਤੋਂ ਹੀ ਪੁਲਿਸ ਪ੍ਰਸ਼ਾਸਨ ਪਿੰਡ ਦੇ ਵਿੱਚ ਫਿਰਦਾ ਰਿਹਾ। ਰਾਤ 12:30 ਵਜੇ ਮੈਨੂੰ ਉਠਾ ਲਿਆ ਸਰਪੰਚ ਸਾਹਿਬ ਨੇ ਫੋਨ ਕਰਕੇ ਤੇ ਅਨਾਉਂਸਮੈਂਟ ਕੀਤੀ ਆ, ਤੇ 4 ਵਜੇ ਫੇਰ ਇੱਥੇ ਦੋ ਤਿੰਨ ਗੱਡੀਆਂ ਮੁਲਾਜ਼ਮਾਂ ਦੀਆਂ ਆ ਗਈਆਂ।
ਕਾਹਦੀਆਂ ਅਨਾਉਂਸਮੈਂਟਾਂ ਕੀਤੀਆਂ ਬਾਬਾ ਜੀ?
ਆ ਜਿਹੜੇ ਸ਼ਰਾਬ ਪੀ ਕੇ ਪਿੰਡ ਦੇ ਵਿੱਚ ਗੁਜ਼ਰ ਗਏ ਨੇ, ਉਹਨਾਂ ਬਾਰੇ ਵੀ ਕੋਈ ਤੰਗ ਆ, ਕਿਸੇ ਨੂੰ ਕੋਈ ਨੁਕਸ ਆ ਤੇ ਉਹ ਦੱਸੋ ਤੇ ਉਹਨੂੰ ਹਸਪਤਾਲ ਪਹੁੰਚਾਇਆ ਜਾਵੇ।
ਅੱਛਾ ਜੀ। ਉੱਥੇ ਫਿਰ ਹਸਪਤਾਲ ਪਹੁੰਚਾਏ ਆ ਜੀ?
ਹਸਪਤਾਲ ਇੱਥੋਂ ਦੋ ਤਿੰਨ ਜਾਣੇ ਪਹੁੰਚਾਏ ਗਏ ਆ।
ਅੱਛਾ।
ਤੇ ਅਗਾੜੀ ਹੁਣ ਫੇਰ ਅਜੇ ਪਿੰਡ ਦੇ ਵਿੱਚ ਪਤਾ ਲਾਇਆ ਜਾ ਰਿਹਾ ਵੀ ਕਿਹਨੇ ਕਿਹਨੇ ਪੀਤੀ ਆ, ਕਿਹਨੂੰ ਕਿਹਨੂੰ ਕੋਈ ਤੰਗੀ ਆ, ਕੋਈ ਤੇਜ਼ੀ ਆਈ ਆ, ਤੇ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਜਾਵੇ।
ਬੇਸਿਕਲੀ ਅਨਫੋਰਚੂਨੇਟ ਇੱਥੇ ਬਹੁਤ ਹਾਦਸਾ ਜਿਹੜਾ ਅਨਫੋਰਚੂਨੇਟ ਵਾਪਰਿਆ ਹੈਗਾ ਮਜੀਠਾ ਹਲਕੇ ਦੇ ਵਿੱਚ, ਜਿਹਦੇ ਵਿੱਚ ਜਿਹੜੀ ਜ਼ਹਿਰੀਲੀ ਸ਼ਰਾਬ ਹੈ ਉਸ ਦਾ ਸੇਵਨ ਕਰਨ ਕਾਰਨ ਜਿਹੜੇ 14 ਪਰਸਨਸ ਦੀ ਡੈਥ ਹੋ ਚੁੱਕੀ ਹੈ। ਤੇ ਸਾਨੂੰ ਜਦੋਂ ਕੱਲ੍ਹ ਇਨਫੋਰਮੇਸ਼ਨ ਆਈ ਹੈ ਕਿ ਕੁਝ ਲੋਕਾਂ ਨੇ ਕ੍ਰਿਟੀਕਲ ਸਿਚੁਏਸ਼ਨ, ਉਹਨਾਂ ਦੇ ਸਿੰਪਟਮਸ ਜਿਹੜੇ ਨੇ ਪ੍ਰੈਜ਼ੈਂਟ ਕੀਤੇ ਹੈ, ਤਾਂ ਅਸੀਂ ਇਮੀਡੀਏਟਲੀ ਲੋਕਾਂ ਨੂੰ, ਇਹ ਪੰਜ ਪਿੰਡ ਸੀਗੇ ਬੇਸਿਕਲੀ, ਤਾਂ ਆਪਾਂ ਇਮੀਡੀਏਟਲੀ ਆਪਣੀ ਮੈਡੀਕਲ ਟੀਮਸ ਰਸ਼ ਕੀਤੀਆਂ ਤੇ ਲੋਕਾਂ ਨੂੰ ਅਸੀਂ ਹਸਪੀਟਲ ਵੀ ਪਹੁੰਚਾਇਆ ਹੈਗਾ। ਐਜ਼ ਆਫ now 6 persons hospital ਦੇ ਵਿੱਚ ਵੀ ਐਡਮਿਟਡ ਹਨ, ਜਿਨ੍ਹਾਂ ਨੂੰ ਅਸੀਂ ਜਿਹੜੀ ਸਾਡੀ ਡਾਕਟਰਸ ਦੀ ਟੀਮ ਸੀਗੀ ਉਹ ਸਮਝਦੀ ਸੀਗੀ ਕਿ ਵਲਨਰੇਬਲ ਸੀਗੇ। ਸੋ ਅਸੀਂ ਹੁਣ ਵੀ ਡੋਰ ਟੂ ਡੋਰ ਜਾ ਕੇ ਹੁਣ ਵੀ ਇਹ ਕਰ ਰਹੇ ਹੈਗੇ ਹਾਂ ਕਿ ਲੋਕਾਂ ਨੂੰ ਇਹ ਸੈਂਸਿਟਾਈਜ਼ ਕਰ ਰਹੇ ਹਾਂ ਕਿ ਜਿਹੜੀ ਇਹ ਜ਼ਹਿਰੀਲੀ ਸ਼ਰਾਬ ਹੈ, ਇਹਦਾ ਜਿਹੜਾ ਇਫੈਕਟ ਹੈ ਇਹ 24 ਤੋਂ 48 ਘੰਟਿਆਂ ਦੇ ਵਿੱਚ ਵਿੱਚ ਵੀ ਆ ਸਕਦਾ ਹੈ, ਕਿਉਂਕਿ ਕੁਝ ਲੋਕਾਂ ਦੇ ਵਿੱਚ ਕਾਫੀ ਰੈਜ਼ਿਸਟੈਂਸ ਵੀ ਸੀਗੀ ਕਿ ਅਸੀਂ ਬਿਲਕੁਲ ਠੀਕ ਹੈ ਜੀ, ਅਸੀਂ ਨਹੀਂ ਦਿਖਾਣਾ ਚਾਹੁੰਦੇ। ਬਟ ਮੈਂ ਤੁਹਾਡੇ ਰਾਹੀਂ ਵੀ ਇਹ ਕਹਿਣਾ ਚਾਹੁੰਦੀ ਕਿ ਜਿਹੜੀ ਇਹ ਜ਼ਹਿਰੀਲੀ ਸ਼ਰਾਬ ਹੁੰਦੀ ਹੈ, ਇਹ ਜ਼ਰੂਰੀ ਹੈ ਕਿ ਜੇ ਅਸੀਂ ਸੇਵਨ ਕੀਤਾ ਹੋਇਆ ਹੋਵੇ ਤਾਂ ਆਪਾਂ ਇਹਦੀ ਚੈੱਕਅਪ ਜ਼ਰੂਰ ਕਰਾ ਲਈਏ, because ਇਹਦੇ ਨਾਲ ਸਾਡਾ ਕਾਫੀ ਬਚਾਅ ਹੋ ਸਕਦਾ ਹੈ, ਕਿਉਂਕਿ ਜਿਹੜੇ ਪੇਸ਼ੈਂਟਸ ਹੁਣ ਹਸਪੀਟਲ ਦੇ ਵਿੱਚ ਐਡਮਿਟਡ ਨੇ ਉਹ ਕਾਫੀ ਠੀਕ ਹੋ ਰਹੇ ਨੇ। ਸੋ ਮੈਂ ਸਾਰਿਆਂ ਨੂੰ ਹੀ ਤੁਹਾਡੇ ਰਾਹੀਂ ਅਪੀਲ ਕਰਦੀ ਹਾਂ। ਸੈਕੰਡਲੀ, ਮੈਂ ਇਹ ਵੀ ਅਪੀਲ ਕਰਦੀ ਹਾਂ ਕਿ ਅਸੀਂ ਆਨਲਾਈਨ ਜਿੱਦਾਂ ਕੋਈ ਚੀਜ਼ ਮੰਗਾ ਲਈ, ਇਹ ਬਹੁਤ ਹੀ ਮਾੜੀ ਗੱਲ ਹੈ ਜੀ। ਇਹ ਬਿਲਕੁਲ ਹੀ ਇਦਾਂ ਦੀ ਚੀਜ਼ਾਂ ਨਾ ਕਰਿਓ, because online ਇਹ ਨਹੀਂ ਹੁੰਦਾ ਕਿ ਆਪਾਂ ਆਨਲਾਈਨ ਮੰਗਾ ਲਈ, ਆਪਣੇ ਆਪ ਜਿਹੜੀ ਹੈ ਉਹ ਚੀਜ਼ ਫਿਰ ਡਿਸਟ੍ਰੀਬਿਊਟ ਕਰ ਦਿੱਤੀ। ਇਨਫੈਕਟ ਪੁਲਿਸ ਵੱਲੋਂ ਆਲਰੇਡੀ ਜਿਹੜੇ ਮੇਨ ਇਹਦੇ ਵਿੱਚ ਅਕਿਊਜ਼ ਸੀਗੇ, ਉਹਨਾਂ ਨੂੰ ਫੜ ਲਿਆ ਗਿਆ ਹੈਗਾ, ਜਿਨ੍ਹਾਂ ਨੇ ਸਪਲਾਈ ਕੀਤੀ ਹੈਗੀ ਹੈ, ਤੇ ਜਿਹੜੀ ਸਪਲਾਈ ਚੇਨ ਹੈ ਉਹਦੇ ਤੇ ਵੀ ਐਕਸਾਈਜ਼ ਤੇ ਪੁਲਿਸ ਦਾ ਵੱਡਾ ਐਕਸ਼ਨ ਹੋ ਰਿਹਾ ਹੈ। ਸੋ ਮੈਂ ਸਾਰਿਆਂ ਨੂੰ ਹੀ ਦੁਬਾਰਾ ਇਹ ਦੱਸ ਰਹੀ ਹਾਂ ਕਿ ਪਲੀਜ਼ ਇੱਦਾਂ ਦੀ ਚੀਜ਼ਾਂ ਨਾ ਕਰਿਓ ਕਿ ਤੁਸੀਂ ਆਨਲਾਈਨ ਕੁਝ ਵੀ ਮੰਗਾ ਲਿਆ ਤੇ ਉਹਦਾ ਸੇਵਨ ਕਰ ਲਿਆ। ਇਹ ਫੇਟਲ ਹੋ ਸਕਦਾ ਹੈ ਜੀ। ਤੇ ਅਸੀਂ ਸਾਰੇ ਪਰਿਵਾਰਾਂ ਨਾਲ ਖੜੇ ਹੈਗੇ ਹਾਂ ਤੇ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੋ ਵੀ ਇਹਨਾਂ ਦਾ ਇਲਾਜ ਹੈਗਾ ਤੇ ਸਹਾਇਤਾ ਹੈਗੀ ਹੈ, ਉਹ Punjab ਸਰਕਾਰ ਵੱਲੋਂ ਦਿੱਤੀ ਜਾਵੇਗੀ।